ਜਿਹੜੀ ਤਾਈ ਆ ਨਾ, ਉਹ ਕਹਿ ਉਹ ਉਹ ਮੈਨੂੰ ਮਾਰਦੀ ਆ, ਨਾਲੇ ਕਹਿੰਦੀ ਤੂੰ ਸਾਡੇ ਘਰ ਝਾਤੀਆਂ ਮਾਰਨ ਕਿਉਂ ਹੁੰਦੀ ਆ?
ਹਾਂ। ਹਾਏ ਮੈਂ ਮਰ ਜਾ। ਕੋਈ ਨੀ ਪੁੱਤ, ਤੂੰ ਕਿਉਂ ਗਈ ਸੀ ਤਾਈ ਦੇ ਘਰ? ਹੈਂ, ਤੂੰ ਕਿਉਂ ਗਿਆ ਸੀ? ਤੈਨੂੰ ਮੈਂ ਕਿਹਾ ਸੀ ਨਾ ਨਹੀਂ ਜਾਣਾ ਤਾਈ ਦੇ ਘਰ, ਤੂੰ ਫਿਰ ਕਿਉਂ ਚਲ ਗਈ ਸੀ?
ਹਮ।
ਤੂੰ ਸੈਰਸ ਵੀਰੇ ਵੱਲ ਗਈ ਸੀ ਨਾ?
ਹਾਂ।
ਕੀ ਕਿਹਾ ਸੀ ਸੈਰਸ ਵੀਰੇ ਨੂੰ?
ਮੈਂ ਸੱਸ ਵੀਰੇ ਨੂੰ ਕਿਹਾ ਸੀ ਮੇਰੇ ਕੋਲ ਰੱਖੜੀ ਬਣਾਉਂਗਾ।
ਹਾਏ ਮੈਂ ਮਰ ਜਾ, ਤੇ ਉਸੇ ਵੇਲੇ ਤੇਰੀ ਤਾਈ ਆ ਗਈ।
ਹਾਂ।
ਕੋਈ ਨੀ ਪੁੱਤ, ਮੇਰੀ ਗੱਲ ਸੁਣ, ਜਦੋਂ ਰੱਖੜੀ ਆਊਗੀ ਨਾ ਫਿਰ ਮੈਂ ਸੈਰਸ ਵੀਰੇ ਨੂੰ ਫੋਨ ਕਰੂੰਗੀ, ਤੈਨੂੰ ਫਿਰ ਆਪੇ ਸੈਰਸ ਵੀਰ ਆ ਕੇ ਰੱਖੜੀ ਬਣਾ ਲੂਗਾ, ਠੀਕ ਆ?
ਹਮ। ਠੀਕ ਆ।
ਰੋਇਆ ਨਾ ਕਰ ਮੇਰੀ ਧੀ, ਤੂੰ ਤੇ ਮੇਰੀ ਧੀ ਬੜੀ ਬੀਬੀ ਆ। ਹੈਂ, ਮੇਰੇ ਤਾਂ ਜੀ ਨੂੰ ਕੁਛ ਹੁੰਦਾ ਜਦੋਂ ਮੇਰੀ ਧੀਆਂ ਰੋਂਦੀਆਂ ਵਾ। ਦੱਸ ਉਹਦਾ ਕੀ ਚੁੱਕ ਲਿਆ ਉਹਦੇ ਘਰੋਂ ਭਲਾ? ਤੂੰ ਉਹਦੇ ਘਰੋਂ ਕੁਛ ਨਾ ਲਿਆ ਕਰ, ਠੀਕ ਆ? ਬੜੀ ਬੜੀ ਬੀਬੀ ਧੀ ਆ, ਮੇਰਾ ਸੋਹਣਾ ਪੁੱਤ ਵਾ। ਹੂੰ, ਚੱਲ ਮੇਰਾ ਪੁੱਤ ਅੰਦਰ, ਮੈਂ ਆਉਣੀ ਆ, ਚੰਗਾ?
ਠੀਕ।
ਚੱਲ ਚੱਲ, ਮੈਂ ਚੀਜੀ ਦਿੰਨੀ ਆ ਕੇ। ਹਾਏ ਹਾਏ ਰੱਬਾ, ਕੁੜੀ ਵਿਚਾਰੀ ਕਿੱਡੀ ਰੀਝ ਨਾਲ ਗਈ ਆ ਵੀ ਮੈਂ ਜਾ ਕੇ ਵੀਰ ਨੂੰ ਕਹਿੰਨੀ ਆ ਵੀ ਵੀਰ ਮੇਰੇ ਕੋਲ ਰੱਖੜੀ ਬਣਾ ਲੇਗਾ, ਪਰ ਐਡੀ ਜ਼ਾਲਮ ਆ ਨਾ ਤਾਈ ਇਹਦੀ, ਕਿੱਦਾਂ ਕੁੜੀ ਵਿਚਾਰੀ ਨੂੰ ਦਬਕੇ ਮਾਰ ਮਾਰ ਕੇ ਘਰੋਂ ਬਾਹਰ ਕੱਢਿਆ ਵਾ। ਫਿਰ ਕੀ ਹੋ ਗਿਆ? ਕੀ ਗੱਲ ਆ, ਧੀਆਂ ਵਿੱਚ ਜਾਨ ਨਹੀਂ ਹੁੰਦੀ? ਮੁੰਡਿਆਂ ਵਿੱਚ ਬਹੁਤੀ ਜਾਨ ਹੁੰਦੀ ਆ। ਚੱਲ ਕੋਈ ਨਹੀਂ, ਮੈਂ ਸਮਝਾਤਾ ਵਿਚਾਰੀ ਨੂੰ ਵੀ ਪੁੱਤ ਹੁਣ ਨਾ ਜਾਵੀਂ, ਪਰ ਬੱਚੇ ਆ ਨਾ, ਬੱਚਿਆਂ ਨੂੰ ਫਿਰ ਵੀ ਮੋਹ ਹੁੰਦਾ ਵਾ ਵੀ ਸਾਡੇ ਭਰਾ ਵਾ, ਪਰ ਇਹਨਾਂ ਨੂੰ ਨੀ ਨਾ ਪਤਾ ਵੀ ਉਹ ਗੱਲ ਨਹੀਂ ਬਣਦੀ। ਮੈਂ ਹੁਣੇ ਜਾ ਕੇ ਦੇ ਪਾਪਾ ਨਾਲ ਗੱਲ ਕਰਨੀ ਆ, ਕੀ ਕਸੂਰ ਆ ਮੇਰੀ ਧੀਆਂ ਦਾ। ਗੁਰਲੀਨ ਦੇ ਪਾਪਾ, ਉੱਠੋ ਤਾਂ ਮੇਰੀ ਗੱਲ ਤੇ ਸੁਣੋ।
ਕੀ ਕਰ ਲੋ ਕੀ ਆ ਹੈ? ਆਇਆ ਕੋਈ ਬਾਹਰ?
ਉੱਠੋਗੇ ਫੇਰ ਹੀ ਦੱਸੂਗੀ।
ਜੀਵਨ ਬੜਾ ਹੌਲੀ ਹੌਲੀ ਬੋਲਣੀ, ਠੀਕ ਵੀ ਹੈਗੀ ਆ।
ਮੈਂ ਤੇ ਠੀਕ ਹੀ ਆ, ਪਰ ਨਾ ਮੈਨੂੰ ਆਪਣੇ ਧੀਆਂ ਵੱਲ ਵੇਖ ਕੇ ਬੜਾ ਹੀ ਦੁੱਖ ਆਉਂਦਾ ਵਾ।
ਕਾਹਦਾ ਦੁੱਖ ਹੈ? ਅਸੀਂ ਬੜੇ ਆਪਣੇ ਪਰਿਵਾਰ 'ਚ ਖੁਸ਼ ਹਾਂ ਸਾਰੇ ਜਾਣੇ।
ਵੱਡੀ ਤੇ ਵੱਡੀ ਧੀ ਤੇ ਸਾਡੀ ਸਮਝਦਾਰ ਵਾ, ਉਹ ਤੇ ਨੀਗੀ ਕਿਤੇ ਵੀ ਜਾਂਦੀ, ਜਿੱਦਾਂ ਮੈਂ ਕਵਾਂ ਮੇਰੇ ਆਖੇ ਲੱਗ ਜਾਂਦੀ ਆ। ਜਿਹੜੀ ਨਿੱਕੀ ਆ ਨਾ, ਉਹ ਬੇਸਮਝ ਵਾ। ਉਹ ਵਿਚਾਰੀ ਕੱਲ ਕਹਿਣ ਨਹੀਂ ਡਈ, ਮੰਮੀ ਮੈਂ ਕਿਹਨੂੰ ਰੱਖੜੀ ਬੰਨੂਗੀ?
ਹੂੰ।
ਤੇ ਮੈਂ ਉਹਨੂੰ ਕਿਹਾ ਸੀ ਵੀ ਤੇਰੇ ਤਾਏ ਦੇ ਮੁੰਡੇ ਹੈਗੇ, ਉਹਨਾਂ ਨੂੰ ਬੰਨ੍ਹ ਲਈ ਸੈਰਸ ਹੋਣਾਂ ਨੂੰ।
ਆਹੋ।
ਤੇ ਵਿਚਾਰੀ ਨੇ ਪਤਾ ਕੀ ਕੀਤਾ? ਮੈਂ ਅੰਦਰ ਆ ਗਈ ਆ ਤੇ ਉਹ ਭੱਜ ਕੇ ਤੇ ਉਹਨਾਂ ਦੇ ਘਰ ਚਲ ਗਈ।
ਹੂੰ।
ਸੈਰਸ ਨੂੰ ਕਹਿੰਦੀ ਤੂੰ ਮੇਰੇ ਕੋਲ ਰੱਖੜੀ ਬਣਾਏਂਗਾ?
ਅੱਛਾ।
ਉਹ ਤਾਂ ਮੁੰਡਾ ਚੰਗਾ ਵਾ।
ਆਹੋ।
ਉਹ ਕਹਿੰਦਾ ਕੋਈ ਨਹੀਂ, ਤੂੰ ਮੇਰੀ ਭੈਣ ਆ, ਮੈਂ ਤੇਰੇ ਕੋਲ ਬਣਾਉਂਗਾ।
ਠੀਕ ਆ।
ਤੇ ਰਮਨ ਆ ਗਈ।
ਹਾਂ।
ਰਮਨ ਨੇ ਦਬਕੇ ਮਾਰ ਮਾਰ ਕੇ ਨਾ ਮੇਰੀ ਧੀ ਨੂੰ ਘਰੋਂ ਬਾਹਰ ਕੱਢਿਆ। ਪਤਾ ਕਿੰਨਾ ਰੁੱਗ ਭਰਿਆ ਜਾਂਦਾ ਵਾ, ਕਿੰਨਾ ਦੁੱਖ ਹੁੰਦਾ ਇਸ ਚੀਜ਼ ਦਾ ਵੀ ਜੇ ਧੀਆਂ ਵਾ ਤੇ ਫਿਰ ਕੀ ਹੋ ਗਿਆ? ਕੀ ਗੱਲ, ਮੇਰੀਆਂ ਧੀਆਂ ਵਿੱਚ ਜਾਨ ਨਹੀਂ ਹੈਗੀ? ਤੁਸੀਂ ਆਪ ਸਮਝਦਾਰ ਜੇ, ਤੁਸੀਂ ਦੱਸੋ ਮੈਂ ਕੀ ਕਰਾਂ, ਕਿੱਦਾਂ ਬੰਨ ਕੇ ਰੱਖੇ ਨਿਆਣਿਆਂ ਨੂੰ ਬੰਦਾ?
ਉਹ ਮੇਰੀ ਗੱਲ ਸੁਣ, ਤੂੰ ਕਮਲੀ ਕਾਲੀ ਮਨ ਹੌਲਾ ਨਹੀਂ ਹੈ ਕਰਨ ਹੈ, ਐਵੇਂ ਜਾਣ ਬੁੱਝ ਕੇ। ਗੱਲ ਦੱਸਾਂ ਕੀ ਆ, ਇਸੇ ਕਰਕੇ ਪ੍ਰਮਾਤਮਾ ਨੂੰ ਕਹਿਣਾ ਵੀ ਹਰ ਕਿਤੇ ਘਰ ਧੀ ਹੋਣੀ ਚਾਹੀਦੀ ਆ, ਹਰ ਕੋਈ ਨੂੰ ਪਤਾ ਹੋਣਾ ਚਾਹੀਦਾ ਕਿਸੇ ਦੀ ਇੱਜ਼ਤ ਦਾ, ਬੱਚੇ ਦਾ ਤੇ ਵੱਡੇ ਤੋਂ ਲੈ ਕੇ ਨਿੱਕੇ ਤੱਕ ਦਾ।
ਪਰ ਨਾ ਮੈਨੂੰ ਬੜਾ ਦੁੱਖ ਹੁੰਦਾ ਵੇਖ ਕੇ।
ਉਹ ਮੇਰੀ ਗੱਲ ਸੁਣ, ਤੂੰ ਐਵੇਂ ਕਰੀ ਜਾਂਦੀ ਹੁੰਨੀ ਆ। ਉਹ ਵੀ ਲੋਕ ਹੈਗੇ ਜਿਨ੍ਹਾਂ ਕੋਲ ਧੀਆਂ ਵੀ ਹੈ ਨਹੀਂ ਗੀਆਂ ਹੈ, ਸਾਡੇ ਕੋਲ ਤਾਂ ਫਿਰ ਹੀ ਸਭ ਕੁਝ ਪਰਮਾਤਮਾ ਨੇ ਦਿੱਤਾ ਸਾਨੂੰ।
ਅਜੇ ਤਾਂ ਤੁਸੀਂ ਬੜੇ ਚੰਗੇ ਜੇ, ਤੁਸੀਂ ਪਰਵਾਹ ਨਹੀਂ ਕਰਦੇ ਕਿਸੇ ਦੀ, ਤੇ ਜੇ ਕਿਤੇ ਤੁਸੀਂ ਵੀ ਕਿਤੇ ਲਾਈ ਲੱਗ ਹੁੰਦੇ ਨਾ ਤੇ ਮੇਰਾ ਕੀ ਬਣਨਾ ਸੀ ਤੇ ਮੇਰੀਆਂ ਧੀਆਂ ਦਾ ਕੀ ਬਣਨਾ ਸੀਗਾ। ਮੈਨੂੰ ਤੇ ਇਹੋ ਸੋਚ ਸੋਚ ਕੇ ਬੜਾ ਲੱਗਾ ਰਹਿੰਦਾ ਵਾ। ਚੱਲ ਸ਼ੁਕਰ ਆ ਮਾਲਕ ਦਾ, ਤੁਸੀਂ ਤੇ ਚੰਗੇ ਜੇ ਨਾ, ਤੁਸੀਂ ਤੇ ਸਾਡੇ ਬਾਰੇ ਸੋਚਦੇ ਜੇ ਨਾ।
ਜੀਵਨ, ਤੈਨੂੰ ਕਿਹਨੇ ਦੱਸਿਆ ਵੀ ਪੁੱਤ ਹੁਣ ਤੇ ਉਹ ਸੁੱਖ ਦਿੰਦੇ ਆ ਹੈ? ਉਹ ਜੀਵਨ, ਤੈਨੂੰ ਕਿਹਨੇ ਕਿਹਾ ਵਾ ਵੀ ਧੀਆਂ ਮਾੜੀਆਂ ਹੁੰਦੀਆਂ ਹੈ, ਪੁੱਤਾਂ ਨਾਲੋਂ ਵੱਧ ਪੁੱਛਦੀਆਂ ਵਾ? ਤੇਰਾ ਹੋ ਗਿਆ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ ਸੋਚ ਸੋਚ ਕੇ। ਇਹੋ ਜਿਹੀ ਗੱਲ ਦਿਲ ਤੇ ਨਾ ਲਾਇਆ ਕਰ ਤੇ ਲੋਕਾਂ ਦੀ ਪਰਵਾਹ ਕਰਨੀ ਛੱਡ ਦੇ ਤੇ ਚੰਗੀ ਰਹਿ ਜਾਏਂਗੀ।
ਚਲੋ ਕੋਈ ਨਹੀਂ, ਮੈਂ ਵੇਖਾਂ ਜਾ ਕੇ ਭਲਾ, ਅਜੇ ਵੀ ਰੋਣ ਡਈ ਹੋਣੀ ਵਿਚਾਰੀ।
ਵੇਖ ਮੇਰੀ ਗੱਲ ਸੁਣ, ਤੇਰੀ ਹਰ ਗੱਲ ਨਾਲ ਸਾਥ ਦਿੰਦਾ ਵਾ ਨਾ, ਇੱਦਾਂ ਹੀ ਰਹੂ ਸਾਰੀ ਉਮਰ, ਠੀਕ ਆ? ਤੂੰ ਨਾ ਕਿਸੇ ਦੀ ਪਰਵਾਹ ਨਾ ਕਰਨੀ ਬਸ।
ਚਲੋ ਠੀਕ ਆ, ਮੈਂ ਵੇਖ ਲਾਂ ਵਿਚਾਰੀ ਨੂੰ।
ਤੂੰ ਆਣ ਕੇ ਨਾ ਮੈਨੂੰ ਮੇਰਾ ਮਨ ਵੀ ਹੌਲਾ ਪਾ ਦਿੰਦੀ ਆ ਗੱਲਾਂ ਕਰ ਕਰ। ਚੰਗੀ ਗੱਲ ਦੱਸਿਆ ਕਰ ਮੈਨੂੰ ਆਣ ਕੇ ਕੋਈ।
ਉਹ ਨਹੀਂ ਕਰਦੀ, ਫਿਰ ਵੀ ਤੁਹਾਡੇ ਨਾਲ ਨਾ ਕਰਾਂ ਤੇ ਕਿਹਦੇ ਨਾਲ ਗੱਲ ਕਰਾਂ ਫਿਰ ਮੈਂ?
ਮੈਨੂੰ ਤੇ ਆਪਣੀਆਂ ਧੀਆਂ ਦਾ ਕੋਈ ਬੋਝ ਨਹੀਂਗਾ ਆੜੀ, ਪਰ ਦੁਨੀਆ ਵਾ ਨਾ, ਜਦੋਂ ਕਿਤੇ ਬੰਦਾ ਆਉਂਦਾ ਜਾਂਦਾ ਵਾ ਨਾ, ਜਨਾਨੀ ਕਿਤੇ ਬਹਿੰਦੀ ਆ, ਉਦੋਂ ਇਹਨੂੰ ਲੋਕੀ ਮਾੜੀਆਂ ਚੰਗੀਆਂ ਗੱਲਾਂ ਕਰਦੇ ਐਉਂ ਆ, ਜਾਉਂ ਆ, ਉਹ ਆ, ਜੇ ਆ। ਮਾਤਾ ਮੇਰੀ ਵੀ ਕਰੀ ਜਾਂਦੀ ਆ, ਵਾਰਸ ਵਾ, ਉਹ ਆ, ਜੇ ਫਲਾਣ ਚਾਹੀਦਾ ਵਾ। ਪਰ ਇਹ ਗੱਲ ਹੈਗੀ ਆ, ਜੇ ਵਾਰਸ ਲੱਭੀਏ ਨਾ, ਫਿਰ ਉਹੋ ਹੀ ਛਿੱਤਰ ਫੇਰਦੇ ਐਂਡ ਤੇ ਆਣ ਕੇ, ਮੁੜ ਕੇ ਧੀਆਂ ਹੀ ਪੁੱਛਦੀਆਂ ਹੁੰਦੀਆਂ।
ਚਿੜੀ ਉੱਡ, ਕਾਂ ਉੱਡ, ਹਾਥੀ ਉੱਡ।
ਅੱਡੇ। ਅੱਡੇ। ਅੱਡੇ।
ਆਇਆ ਆਇਆ, ਚੱਲ ਹੁਣ ਤੇਰੀ ਵਾਟੀ।
ਚਿੜੀ ਉੱਡੇ।
ਸੱਚ ਹਲੀਨ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ, ਤੂੰ ਸੱਚ ਕਿੱਥੇ ਗਈ ਸੀ?
ਮੈਂ ਸੈਰਸ ਵੀਰੇ ਘਰ ਗਈ ਸੀ। ਉਹ ਮੈਂ ਉਹਨੂੰ ਕਿਹਾ ਮੇਰੇ ਕੋਲ ਰੱਖੜੀ ਬਣਾਉਂਗਾ, ਉਹ ਕਹਿੰਦਾ ਤੂੰ ਮੇਰੀ ਭੈਣ, ਮੈਂ ਤੇਰੇ ਕੋਲ ਰੱਖੜੀ ਬਣਾਉਂਗਾ। ਤੇ ਫਿਰ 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 ਉਹ ਕਹਿ ਫਿਰ ਉਹ ਕਹਿੰਦਾ ਸੀ, ਅਹ ਮੈਂ ਤੇਰੇ ਕੋਲ ਰੱਖੜੀ ਬਣਾਉਂਗਾ।
ਅੱਛਾ, ਤੇ ਫਿਰ ਆਪਾਂ ਮੰਮਾ ਨੂੰ ਕਵਾਂਗੇ ਕਿ ਸਾਨੂੰ ਸੋਹਣੇ ਸੋਹਣੇ ਰੱਖੜੀ ਲੈ ਕੇ ਦਿਓ, ਆਪਾਂ ਸੈਰਸ ਵੀਰ ਦੇ ਬੰਨਣੀ ਆ।
ਹਾਂ।
ਹਾਂ, ਠੀਕ ਆ। ਚਿੜੀ ਉੱਡ, ਕਾਂ ਉੱਡ, ਹਾਥੀ ਉੱਡ।
ਉੱਡੇ। ਉੱਡੇ। ਉੱਡੇ।
ਚੱਲ ਆਇਆ ਆਇਆ।
ਲੈ ਹਾਂ, ਮੇਰੇ ਵਿਹੜੇ 'ਚ ਕਿਤਨਾ ਰੌਣਕ ਲੱਗੀ ਆ।
ਨਹੀਂ ਉੱਡੀ, ਨਹੀਂ ਉੱਡੀ, ਨਹੀਂ।
ਐਵੇਂ ਲੋਕੀ ਕਹਿੰਦੇ ਧੀਆਂ ਮਾੜੀਆਂ ਵਾ ਹੈ, ਲੋਕਾਂ ਬੇਵਕੂਫਾਂ ਨੂੰ
ਤੇਰੀ ਵਾਟੀ।
ਚਿੜੀ ਉੱਡ,
ਕੀ ਪਤਾ ਵਾ ਹੈ।
ਉੱਡ, ਉੱਡ,
ਕਾਂ ਉੱਡ, ਹਾਥੀ ਉੱਡੇ।
ਮੇਰੇ ਤੇ ਵਿਹੜੇ ਦੀ ਸ਼ਾਨ ਵਾ, ਵੇਖਾਂ।
ਹਾਥੀ ਵੀ ਉੱਡਦਾ।
ਹਮ ਇੱਲ ਉੱਡ।
ਉਹ ਕੀ ਕਰਨ ਦੇ ਪੁੱਤ ਮੇਰੇ ਹੈ?
ਭਾਜੀ ਖੇਡਣ ਦੇ ਹੀ।
ਅੱਜ ਵੱਧ ਤੋਂ ਵੱਧ ਮਾਰ ਕਿਹਨੇ ਖਾਧੀ ਆ, ਤੂੰ ਕਿਹਨੇ ਹੈ?
ਖੇਡਣ ਦੇ।
ਨਹੀਂ।
ਤੇ
ਐਹ ਖੇਡਣ ਕਿਉਂ ਡਈਆਂ ਫਿਰ ਜੇ ਮਾਰਨੇ ਮਾਰਿਆ ਨਹੀਂ ਤੇ ਇੱਕ ਦੂਜੇ ਨੂੰ ਚਿੜੀ ਉੱਡ ਖੇਡਣ ਡੀਆਂ ਸੀ? ਐਹ ਠੀਕ ਆ ਠੀਕ ਆ। ਤੇ ਮੇਰੀ ਗੱਲ ਸੁਣ, ਖੇਡੀ ਨਾ ਜਾਇਆ ਕਰੋ, ਸਕੂਲ ਦਾ ਕੰਮ ਕੀਤਾ ਵਾ?
ਕਿੱਥੇ
ਹਾਂਜੀ।
ਐਹ ਚੱਲ ਠੀਕ ਆ। ਤੇ ਮੈਡਮਾਂ ਕਹਿੰਦੀਆਂ ਨੇ ਕੁਛ?
ਨਾ।
ਹੈਂ ਐਹ ਮੈਨੂੰ ਇੱਕ ਦਿਨ ਆਇਆ ਫੋਨ, ਕਹਿੰਦੇ ਕੁੜੀਆਂ ਤੁਹਾਡੀਆਂ ਬਹੁਤ ਪੜ੍ਹਦੀਆਂ ਵਾ। ਤੇ ਮੈਂ ਕਿਹਾ ਮੇਰੇ ਪੁੱਤ ਹੈ ਹੀ ਦੋਵੇਂ ਲਾਇਕ ਵਾ ਤੇ ਹੈਂ ਠੀਕ ਆ। ਤੇ ਮੇਰਾ ਪੁੱਤ ਨਾ ਕਿਸੇ ਕੋਲ ਕੋਈ ਚੀਜ਼ ਚੂਜ਼ ਨਾ ਮੰਗਿਆ ਕਰੋ ਕਿਤੇ, ਹੈਂ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਨਾ ਮੈਨੂੰ ਦੱਸਿਆ ਕਰੋ, ਹੈਂ ਠੀਕ ਆ।
ਠੀਕ।
ਗਾ।
ਹਰਲੀਨ ਪੁੱਤ, ਤੇਰੀ ਤਾਈ ਨੇ ਕੁਛ ਕਿਹਾ ਸੀ ਤੈਨੂੰ? ਮਾਂ ਤੇਰੀ ਦੱਸਣ ਡਈ ਸੀ।
ਮਾਰਿਆ ਹੀ।
ਹੈਂ?
ਮਾਰਿਆ ਹੀ।
ਕਿਉਂ?
ਪਤਾ ਨਹੀਂ ਪਾਪਾ, ਉਹ ਕਹਿੰਦੀ ਉਹ ਮ- ਮੈਨੂੰ ਮਾਰਦੀ, ਉਹ ਕਹਿੰਦੀ ਤੂੰ ਸਾਡੇ ਘਰ ਕਿਉਂ ਆਉਂਦੀ ਆ?
ਜੇ ਪੁੱਤ ਉਹ ਇਸ ਤਰ੍ਹਾਂ ਕਰਦੀ ਆ ਨਾ, ਤੂੰ ਉਹਨਾਂ ਦੇ ਘਰ ਨਾ ਜਾਇਆ ਕਰ, ਹੈਂ। ਜੇ ਤਾਇਆ ਤੇਰਾ ਬਾਹਰ ਅੰਦਰ ਕਹਿੰਦੇ ਹੁਣ ਟੱਕਰ ਆ ਨਾ, ਉਹਨੂੰ ਮੈਂ ਦੱਸੂਗਾ ਵੀ ਆਹ ਤੇਰੇ ਨਾਲ ਦੀ ਗੱਲਾਂ ਕਰਦੀ ਆ ਸਾਡੇ ਨਿਆਣਿਆਂ ਨੂੰ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ ਮੁੜ ਕੇ ਗੱਲ ਕੋਈ ਹੋਈ ਤੇ, ਠੀਕ ਨੀ? ਨਾਲੇ ਗੁਰਨੀਲ ਪੁੱਤ ਤੂੰ ਸਿਆਣੀ ਆ, ਠੀਕ ਆ, ਇਹਦਾ ਖਿਆਲ ਰੱਖਿਆ ਕਰ। ਇਹ ਵੇਲਾ ਕੋਲਾ ਵੇਖ ਤੇ ਐਵੇਂ ਭੱਜ ਜਾਂਦੀ ਉਧਰ ਨੂੰ। ਜਦੋਂ ਅਗਲਾ ਬੰਦਾ ਨਹੀਂ ਚੰਗਾ ਜਾਣਦਾ ਤੇ ਪੁੱਤ ਕੀ ਲੈਣਾ ਕਿਸੇ ਦੇ ਘਰ ਜਾ ਕੇ, ਹੈਂ?
ਪਾਪਾ, ਮੈਂ ਕਿਹਾ ਸੀ ਇਹਨੂੰ ਕਿ ਨਾ ਜਾ, ਪਤਾ ਨੀ ਆਪੇ ਛੇਤੀ ਛੇਤੀ ਚਲ ਗਈ। ਮੈਂ ਇਹਨੂੰ ਦੋ ਤਿੰਨ ਵਾਰੀ ਪੁੱਛਿਆ ਕਿੱਥੇ ਚੱਲੀ, ਕਹਿੰਦੇ ਹੁਣੇ ਆ ਗਈ। ਪਾਪਾ, ਨਾਲੇ ਅੱਜ ਮੈਨੂੰ ਇਹਦੀ ਟੀਚਰ ਨੇ ਕਿਹਾ ਸੀ ਇਹਦੇ ਇੱਕ ਸਬਜੈਕਟ ਦਾ ਕੰਮ ਨਹੀਂ ਕੰਪਲੀਟ।
ਤੇ ਮੇਰੀ ਗੱਲ ਸੁਣ, ਹੁਣ ਖੇਡੋ ਨਾ। ਤੇ ਵੇਖ ਲੈ ਤੈਨੂੰ ਮੈਂ ਕਿਹਾ ਸੀ ਨਾ ਕੋਈ ਸ਼ਿਕਾਇਤ ਦਾ ਮੌਕਾ ਨਾ ਦੇਈਂ ਪੁੱਤ। ਤੂੰ ਤੂੰ ਹੁਣ ਜਾ ਕੇ ਨਾ ਖੇਡ ਦਾ ਬੰਦ ਕਰੋ ਕੰਮ ਤੇ ਜਾ ਕੇ ਤੇ ਇਹਨੂੰ ਜਿਹੜਾ ਰਹਿੰਦਾ ਨਾ ਕੰਮ ਇਹਦਾ ਉਹ ਕਰਾ ਦੇ, ਹੈਂ।
ਠੀਕ ਆ।
ਆਓ ਜਾਓ ਮੇਰਾ ਪੁੱਤ ਭੱਜੋ। ਆਹੋ ਚੱਲ ਯਾਰ ਇਸ ਤਰ੍ਹਾਂ ਵਾ, ਚੱਲ ਧੀਆਂ ਹੀ ਆ, ਕਿੰਨੀ ਠੰਡ ਵਾ ਇਹਨਾਂ ਦੋਵਾਂ ਬੈਠੀਆਂ ਦੀ, ਹੈਂ। ਮੈਨੂੰ ਤੇ ਪਰਵਾਹ ਨੀ ਗੀ, ਪਰ ਬੀਬੀ ਕਰੀ ਜਾਂਦੀ ਆ, ਐਉਂ ਕਰ ਲਾ ਜਾਉਂ ਕਰ ਲਾ, ਹੈਂ ਤੂੰ ਵਿਆਹ ਹੋਰ ਕਰ ਲਾ। ਉਹ ਵਜ੍ਹਾ ਅਜੇ ਤੇ ਜੀਵਨ ਨੂੰ ਨੀਗਾ ਪਤਾ ਇਹ ਗੱਲ ਦਾ ਵੀ ਮੈਨੂੰ ਕਿਹੜੀ ਗੱਲੋਂ ਵੱਢ ਵੱਢ ਖਾਂਦੀ ਆ, ਹੈਂ। ਬੜਾ ਵਧੀਆ ਕੰਮ ਚੱਲਣ ਡਿਆ ਵਾ, ਤਿੰਨ ਟਾਈਮ ਰੋਟੀ ਪੱਕੀ ਮਿਲਣ ਡਈ ਆ। ਮਾਤਾ ਨੂੰ ਪਤਾ ਨੀ ਕੀ ਲੱਭਦਾ ਵਾ, ਜਾਂ ਆਪਦੀ ਹਰੇ ਰੋਟੀ ਖਾਣ ਖੁਣ ਔਖੀ ਬੈਠੀ ਆ, ਹੈਂ। ਇਹਦਾ ਦਿਮਾਗ ਨਹੀਂ ਕੰਮ ਕਰਦਾ ਵੀ ਜਿਹੜੀ ਨਵੀਂ ਆਉਣੀ ਆ ਉਹਨੇ ਕੀ ਪਤਾ ਕਿਸ ਤਰ੍ਹਾਂ ਦੀ ਹੋਣਾ ਕਿਸ ਤਰ੍ਹਾਂ ਦੀ ਨਹੀਂ। ਮੁੰਡਾ ਲੱਭਦੇ ਲੱਭਦੇ ਹੋਰ ਸਿਆਪਾ ਗਲ 'ਚ ਪਾ ਕੇ ਬਹਿ ਜਾਈਏ, ਹੈਂ। ਉਹ ਤੇ ਕਹੀ ਜਾਂਦੀ ਮੇਰੇ ਜਿੰਨੀ ਸਿਆਣੀ ਕੋਈ ਨਹੀਂ, ਪਰ ਮੇਰਾ ਦਿਮਾਗ ਕੰਮ ਕਰਦਾ ਵਾ ਨਾ, ਹੈਂ। ਇਹ ਨਿਰੀ ਦਲਦਲ ਹੁੰਦੀ ਆ, ਹੀਰੇ ਵਰਗੀਆਂ ਮੇਰੀਆਂ ਧੀਆਂ ਵਾ, ਹੈਂ। ਮੈਂ ਨਹੀਂ ਕਦੀ ਇਹੋ ਜਿਹਾ ਕੰਮ ਕਰਨਾ, ਮਾਤਾ ਭਾਵੇਂ ਜੋ ਮਰਜ਼ੀ ਕਰਦੀ ਫਿਰੇ। ਮਾਤਾ ਦਾ ਹੋ ਗਿਆ ਦਿਮਾਗ ਖਰਾਬ, ਉਹ ਤੇ ਮੈਨੂੰ ਗੱਲ ਗੱਲ ਤੇ ਮਿਹਣੇ ਮਾਰੀ ਜਾਂਦੀ ਆ।
ਮੰਮਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਹਾਂ ਪੁੱਤ। ਦੱਸੋ ਪੁੱਤ, ਕਿਹੜੀ ਗੱਲ ਦੱਸਣੀ ਆ?
ਅੱਜ ਨਾ ਮੈਮ ਕਹਿੰਦੇ ਸੀ ਕਿ ਫੀਸ ਤਾਰ ਦਿਓ।
ਅੱਛਾ।
ਅੱਜ ਮੈਨੂੰ ਖੜੇ ਵੀ ਕੀਤਾ ਸੀ ਮੈਮ ਨੇ।
ਖੜੀ ਕੀਤਾ ਹੈ ਕਲਾਸ 'ਚ?
ਹਾਂਜੀ।
ਦੱਸ, ਇਹ 'ਚ ਖੜੇ ਕਰਨ ਵਾਲੀ ਕਿਹੜੀ ਗੱਲ ਸੀਗੀ? ਫਿਰ ਕੀ ਹੋ ਗਿਆ ਜੇ ਲੇਟ ਹੋ ਗਈ ਹੈ ਫੀਸ ਤੇ? ਆਪਾਂ ਤਾਰ ਹੀ ਦਿੰਨੇ ਹੁੰਨੇ ਆ, ਆਪਾਂ ਕਿੰਨੀ ਕੁ ਫੀਸ ਰੱਖਨੇ ਅੱਗੇ ਇਹਨਾਂ ਦੀ?
ਸਾਰਾ ਕਸੂਰ ਤੇਰੀ ਦਾਦੀ ਦਾ ਵਾ, ਨਾ ਤੇਰੇ ਪਿਓ ਨੂੰ ਪੈਸੇ ਦਿੰਦੀ ਆ ਤੇ ਨਾ ਹੋਰ। ਤਰਲੇ ਕੱਢ ਕੱਢ ਕੇ ਤੁਹਾਨੂੰ ਪੈਸੇ ਮੰਗਣੇ ਪੈਂਦੇ ਆ। ਚੱਲ ਕੋਈ ਨਹੀਂ ਪੁੱਤ, ਮੈਂ ਕਹਿੰਨੀ ਤੇਰੇ ਪਾਪਾ ਨੂੰ, ਆਪੇ ਫੀਸ ਤੇਰੇ ਜਾ ਕੇ ਤਾਰ ਆਉਣਗੇ।
ਠੀਕ। ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ।
ਕੀ ਦੱਸਣਾ ਮੇਰੇ ਪੁੱਤ ਨੇ, ਦੱਸ।
ਨਾਲੇ ਜਿਹੜੀ ਹਲੀਡ ਆ ਨਾ, ਉਹਦੀ ਮੈਮ ਨੇ ਮੈਨੂੰ ਸ਼ਿਕਾਇਤ ਲਾਈ ਸੀ ਕਿ ਉਹਦੇ ਇੱਕ ਸਬਜੈਕਟ ਦਾ ਕੰਮ ਨਹੀਂ ਕੰਪਲੀਟ।
ਹਾਂ, ਇਹ ਨਾ ਸ਼ਰਾਰਤਾਂ ਵੱਲ ਜ਼ਿਆਦਾ ਰਹਿੰਦੀ ਆ ਤੇ ਪੜ੍ਹਦੀ ਘੱਟ ਵਾ। ਤੂੰ ਨਾ ਸਿਆਣੀ ਆ ਮੇਰੀ ਧੀ, ਇਹਦੇ ਨਾ ਕੰਨ ਤੇ ਮਾਰਿਆ ਕਰ ਥੱਪੜ, ਤੈਨੂੰ ਪੜਾਇਆ ਕਰ, ਸਾਰਾ ਕੰਮ ਕੰਪਲੀਟ ਕਰਕੇ ਤੇ ਫਿਰ ਸਕੂਲ ਖੜਿਆ ਕਰ ਇਹਨੂੰ, ਠੀਕ ਆ?
ਠੀਕ ਆ। ਠੀਕ ਆ।
ਹੁਣ ਮੇਰਾ ਤਾਂ ਪੁੱਤ ਵੇਲ ਹੀ ਨਹੀਂ ਲੱਗਦਾ, ਨਹੀਂ ਤੇ ਮੈਂ ਪੜ੍ਹਾ ਦਿਆ ਕਰਾਂ। ਤੈਨੂੰ ਪਤਾ ਵਾ ਸਾਰੇ ਘਰ ਦਾ ਕੰਮ ਹੀ ਮੈਂ ਕਰਨਾ ਹੁੰਦਾ ਵਾ, ਉੱਤੋਂ ਮੈਨੂੰ ਬੀਜੀ ਨਹੀਂ ਖਲੋਣ ਦਿੰਦੀ, ਉਹ ਕਦੀ ਕੁਛ ਕਦੀ ਕੁਛ, ਤੈਨੂੰ ਪਤਾ ਹੀ ਆ ਨਾ, ਸਾਰਾ ਦਿਨ ਗੁੱਸੇ ਹੁੰਦੀ ਰਹਿੰਦੀ ਤੁਹਾਡੇ ਲਾਗੇ ਜਰਾ ਕੁ ਬਹਿ ਜਾਂ ਤੇ।
ਹਾਂਜੀ।
ਤੇ ਇਦਾਂ ਕਰਿਆ ਕਰ, ਤੂੰ ਪੜਾਇਆ ਕਰ ਮੇਰੀ ਧੀ ਆਪਣੀ ਨਿੱਕੀ ਭੈਣ ਨੂੰ, ਚੰਗਾ?
ਠੀਕ ਆ।
ਇਹ ਨਾ ਹੋਵੇ ਉਹ ਲਾਡਾਂ ਲਾਡਾਂ ਵਿੱਚ ਕਿਤੇ ਵਿਗੜੀ ਜਾਵੇ ਤੇ ਪੜ੍ਹੇ ਹੀ ਨਾ। ਅੱਗੇ ਤੁਹਾਡੀ ਬੀਜੀ ਪਤਾ ਕਿੰਨੇ ਤਾਨੇ ਮਾਰਦੀ ਆ, ਉਹਨੂੰ ਪੜਾਉਣਾ ਵਾ ਤੂੰ, ਠੀਕ ਆ ਨਾ?
ਠੀਕ ਆ।
ਆਹੋ, ਚੱਲ ਕੋਈ ਨਹੀਂ, ਤੂੰ ਪੜ੍ਹ ਜਾ ਕੇ ਨਾਲ ਇਹਨੂੰ ਪੜ੍ਹਾ ਤੇ ਫੀਸ ਤੇਰੇ ਪਾਪਾ ਤਾਰ ਦੇਣਗੇ ਸਵੇਰੇ।
ਠੀਕ।
ਇੱਕ ਬੀਜੀ ਨੂੰ ਪਤਾ ਨਹੀਂ ਕੀ ਚਾਹੀਦਾ ਵਾ, ਕਿਉਂ ਸਾਡਾ ਅੰਤ ਲੈਣ ਡਈ ਆ। ਨਾ ਜ਼ਮੀਨ ਸਾਡੇ ਨਾਲ ਆਉਂਦੀ ਆ, ਨਾ ਪੈਸਾ ਧੇਲਾ ਕੋਈ ਦਿੰਦੀ ਆ। ਫਸਲ ਦਾ ਵਿਚਾਰਾ ਕੱਲਾ ਕੰਮ ਕਰਦਾ ਰਹਿੰਦਾ ਬੰਬੀ ਤੇ ਜਾ ਕੇ, ਤੇ ਪੈਸੇ ਸਾਰੇ ਆਪ ਸਾਂਭ ਲੈਣੇ ਆ। ਦਸ ਨਿਆਣਿਆਂ ਦੀਆਂ ਸੌ ਜ਼ਰੂਰਤਾਂ ਵਾ, ਹਰ ਜ਼ਰੂਰਤ ਮੰਗ ਮੰਗ ਕੇ ਕਰਨੀ ਪੈਂਦੀ ਆ। ਇੰਨੀ ਜਾਨ ਤੰਗ ਵਾ ਨਾ, ਕਿਹਨੂੰ ਦੱਸੀਏ ਆਪਾਂ ਕਿ ਆਪਾਂ ਇੰਨੇ ਤੰਗ ਵਾ। ਉਹਨੂੰ ਸਾਰੀ ਜ਼ਮੀਨ ਦੇਤੀ ਆ, ਉਹ ਸਾਰਾ ਕੁਛ ਆਪਣੇ ਘਰ ਵਧੀਆ ਕਰਨ ਡਏ ਆ। ਸਾਡੀ ਪਤਾ ਨਹੀਂ ਕਦੋਂ ਖਲਾਸੀ ਹੋਣੀ ਆ, ਸਾਡੀ ਹਰੇ ਸਾਰੀ ਉਮਰ ਏਦਾਂ ਹੀ ਲੰਘ ਜਾਣੀ ਆ। ਚੱਲ ਕੋਈ ਨਹੀਂ, ਕਦੀ ਤੇ ਚੰਗੇ ਦਿਨ ਆਉਣਗੇ ਨਾ ਸਾਡੇ।
ਉਦਾਂ ਦੀ ਮਾਂ ਵਾ, ਸਾਰਾ ਦਿਨ ਤੋਰ ਛੱਡਦੀ ਆ। ਇਹਨਾਂ ਨਹੀਂ ਵੀ ਕੁੜੀਆਂ ਨੂੰ ਘਰ ਰੱਖਾਂ, ਪੜ੍ਹਨ ਲਿਖਣ, ਕਦੀ ਉਹ ਘਰ ਕਦੀ ਉਹ ਘਰ, ਉਹ ਵੀ ਮਾਂ ਵਾਂਗੂ ਲੂਰ ਲੂਰ ਤੁਰੀਆਂ ਫਿਰਨ ਰਹੀਆਂ। ਹੱਦ ਵਾਲੀ ਗੱਲ ਵਾ ਕਿਤੇ।
ਔਰ ਰਮਨ, ਇਧਰ ਆ, ਕੀ ਬੁੜਬੁੜ ਕਰਨ ਡਈ ਆ?
ਰਮਨ।
ਬੋੜ ਬੋੜ ਮੈਂ ਕੀ ਕਰਨਾ ਵਾ?
ਹੂੰ।
ਉਹ ਕੁੜੀ ਆਈ ਸੀ ਨਿੱਕੀ, ਤਾਂ ਤੁਹਾਡਾ ਮੁੰਡਾ ਜਿਹੜਾ ਵਾ ਨਾ ਵੱਢਣ ਜੋਗਾ ਤੇ ਇਹ ਆ, ਕੋਈ ਚੀਜ਼ ਹੋਵੇ ਨਾ ਘਰ ਦਵਾ ਦਵ ਕੱਢ ਕੇ ਆ ਵੀ ਉਹਨਾਂ ਨੂੰ ਦੇ ਦੇ, ਆ ਵੀ ਉਹਨਾਂ ਨੂੰ ਦੇ ਦੇ। ਮੈਂ ਤੇ ਲਿਆਉਂਦੀ ਆ ਖਾਣ ਪੀਣ ਨੂੰ, ਕੋਈ ਪ੍ਰਾਹੁਣਾ ਆ ਜਾਂਦਾ ਭੈਣ ਭਰਾ, ਆਪ ਵੀ ਨਾ ਬਿਸਕੁਟਾਂ ਦਾ ਨਮਕੀਨ ਤੋਂ ਬਿਨਾਂ ਚਾਹ ਨਹੀਂ ਪੀਂਦਾ। ਮੰਮੀ ਹੈਗਾ ਕੁਛ ਖਾਣ ਨੂੰ, ਮੰਮੀ ਹੈਗਾ ਕੁਛ ਖਾਣ ਨੂੰ। ਤੇ ਜੇ ਸਾਰਾ ਕੁਝ ਉਹਨਾਂ ਨੂੰ ਹੀ ਖਵਾਲ ਛੱਡਿਆ ਤੇ ਆਪ ਕੀ ਖਾਣਾ ਵਾ?
ਰਮਨ, ਫੇਰ ਕੀ ਆ, ਮੇਰੇ ਭਰਾ ਦੀਆਂ ਕੁੜੀਆਂ ਵਾ, ਆਖਰ ਆ ਗਈ ਆ ਜੇ ਖਵਾ।
ਆਹੋ ਤੁਹਾਡੇ ਭਰਾ ਦੀਆਂ ਕੁੜੀਆਂ ਵਾ, ਤੁਸੀਂ ਪਿਓ ਪੁੱਤ ਇੱਕੋ ਹੀ ਗੱਲ ਫੜੀ ਆ।
ਉਹ ਮੇਰੀ ਗੱਲ ਸੁਣ, ਜੇ ਉਹਨਾਂ ਦਾ ਭਰਾ ਹੈ ਨਹੀਂ ਕੋਈ ਤੇ ਤੈਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ, ਜੇ ਭਲਕੇ ਵਿਆਹ ਤੀਆਂ ਤੇ ਜ਼ਿਆਦਾ ਤਾਂ ਆਪਣੇ ਕਮਾਉਣੀ ਆ, ਤੇ ਨਾਲੇ ਬੀਬੀ ਸਾਡੇ ਵੱਲ ਵਾ।
ਪਰ ਬੀਬੀ ਤੇ ਮੈਂ ਮੰਨਦੀ ਆ ਸਾਡੇ ਵੱਲ ਮੰਮੀ ਚੰਗੀ ਆ, ਪਰ ਮੈਨੂੰ ਨੀ ਇਹ ਚੰਗੀਆਂ ਲੱਗਦੀਆਂ। ਐਵੇਂ ਤੁਰੀਆਂ ਫਿਰਦੀਆਂ ਵਾਂ, ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ, ਘਰ ਤੇ ਬਹਿੰਦੀਆਂ ਹੀ ਨੀ ਗੀਆਂ। ਸਕੂਲ ਜਾਂਦੀਆਂ ਵਾ, ਮਾਂ ਝਿੜਕੇ ਵੀ ਪੁੱਤ ਪੜ੍ਹਿਆ ਕਰੋ, ਨਾ ਪੜ੍ਹਾਈ ਵੱਲ ਤਾਂ ਧਿਆਨ ਹੀ ਨੀਗਾ। ਵੇਂਦੀਆਂ ਮਾੜਾ ਜਿਹਾ ਵੀ ਘਰ ਹੈਗਾ ਵਾ ਸੈਰਸ, ਗੇਟ ਖੜਕਾਉਂਦੀਆਂ ਤੇ ਭੱਜੀਆਂ ਆਉਂਦੀਆਂ। ਜੇ ਗੇਟ ਖੁੱਲਾ ਹੁੰਦਾ ਵਾ ਤਾਂ ਭੱਜੀ ਆਉਂਦੀ ਆ। ਨਿੱਕੀ ਕੁੜੀ ਕਿਤੇ ਮੇਰੇ ਟੇਟੇ ਚੜ ਗਈ ਨਾ, ਵੇਖੀ ਸਹੀ ਇਹਦੀ ਮੈਂ ਸੇਵਾ ਕਿੱਦਾਂ ਕਰਦੀ ਆ।
ਰਮਨ, ਜੇ ਉਹਨਾਂ ਦਾ ਭਰਾ ਹੁੰਦਾ ਤੇ ਉਹਨਾਂ ਸਾਡੇ ਘਰ ਆਉਣਾ ਸੀ?
ਚੱਲ ਸ਼ੁਕਰ ਕਰਿਆ ਕਰ ਇਹਨਾਂ ਵੀ ਚੱਲੋ ਖੇਡਣ ਖੁੱਡਣ ਆ ਜਾਂਦੀਆਂ ਆਪਣੇ ਸੈਰਸ ਨਾਲ।
ਆਹੋ, ਸੈਰਸ ਨਿੱਕਾ ਵਾ।
ਚੱਲ ਨਿੱਕਾ ਨਹੀਂ, ਭਾਵੇਂ ਵੱਡਾ ਹੀ ਆ।
ਉਹ ਪੈਸੇ ਪੂਹੇ ਦੇ ਦਿੰਦਾ ਬਾਹਰ, ਪਿਆ ਉਹ ਖਾ ਲਿਓ, ਜੇ ਘਰ ਚੀਜ਼ ਵਾ ਤਾਂ ਉਹ ਉਹਨਾਂ ਨੂੰ ਲਵੇਟ ਕੇ ਫੜਾਉਂਦਾ, ਆਹ ਖਾ ਲਿਓ। ਹੁਣ ਠੰਡਾ ਲਿਆਂਦਾ ਸੀ, ਜਾ ਅੰਦਰ ਜਾ ਕੇ ਤਾਂ ਠੰਡਾ ਪੀ ਲਾ, ਆਣ ਕੇ ਤਾਂ ਫਰਿੱਜ ਨਾਲ ਚੰਬੜੀ ਸੀ। ਬੰਦਾ ਇਹਨੂੰ ਪੁੱਛੇ, ਉਹ ਘਰ ਨੀ ਠੰਡਾ ਪੀ ਸਕਦੀ?
ਰਮਨ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਧੀਆਂ ਦੇ ਖਾਧੇ ਘਰ ਨਹੀਂ ਮੁੱਕਦਾ ਹੁੰਦਾ, ਤੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਜਿੰਨਾਂ ਨੇ ਧੀਆਂ ਨੂੰ ਦਈਏ ਨਾ, ਮਹਾਰਾਜ ਉਹਨਾਂ ਵੱਧ ਦਿੰਦਾ ਵਾ। ਤੂੰ ਖਰੇ ਕਿੱਦਾਂ ਕਿਹੜੇ ਵਹਿਮ 'ਚ ਪਈ ਆ।
ਉਹ ਤਾਂ ਮੈਨੂੰ ਪਤਾ ਹੀ ਆ, ਤੁਸੀਂ ਪਿਓ ਪੁੱਤ ਨਾ ਬੜੇ ਦਾਨੀ ਬਣਦੇ ਜੇ। ਧੀਆਂ ਨੂੰ ਦਿੱਤਾ ਵੇਸਟ ਨਹੀਂ ਜਾਂਦਾ ਤੇ ਧੀਆਂ ਨੂੰ ਦੇਣਾ ਚਾਹੀਦਾ ਵਾ, ਟਾਈਮ ਟਾਈਮ ਨਾਲ ਹੀ ਦਿੱਤਾ ਚੰਗਾ ਲੱਗਦਾ ਵਾ। ਐਵੇਂ ਭੱਜੀਆਂ ਫਿਰਦੀਆਂ ਸਗਾਤਾਂ ਜੀਆਂ, ਮੈਨੂੰ ਤੇ ਮਾਸਾ ਚੰਗੀਆਂ ਨਹੀਂ ਲੱਗਦੀਆਂ। ਤੇ ਬਹੁਤੀ ਹਾਮੀ ਨਾ ਭਰਿਆ ਕਰੋ ਚੰਗਾ, ਨਿਆਣੇ ਆਪਣੇ ਘਰੇ ਹੀ ਚੰਗੇ ਲੱਗਦੇ ਆ। ਨਾਲੇ ਜਦੋਂ ਪਤਾ ਮੇਰੀਆਂ ਕੁੜੀਆਂ ਚੀਜ਼ ਖਾਂਦੀਆਂ ਵਾ ਤਾਂ ਲਿਆ ਕੇ ਤੇ ਰੱਖੀ ਨਹੀਂ ਜਾਂਦੀ। ਸਾਡੇ ਨਾਲੋਂ ਪੈਲੀ ਬੰਨਾ ਘੱਟ ਵਾ, ਕਿਹੜੀ ਚੀਜ਼ ਘੱਟ ਵਾ? ਐਨੂੰ ਤੋਰ ਦਿੰਦੀ ਆ ਵੀ ਜਾ ਚਲ ਜਾ ਉਹਨਾਂ ਦੇ ਘਰ, ਜਾ ਚਲ ਜਾ ਉਹਨਾਂ ਦੇ ਘਰ। ਉਹੋ ਜਿਹਾ ਸਾਡਾ ਮੁੰਡਾ ਵਾ, ਆ ਗਈਆਂ ਤੇ ਬਸ ਉਹਨਾਂ ਦੇ ਮਗਰ ਮਗਰ, ਭੈਣ ਆ ਵੀ ਖਾ ਲਾ ਤੇ ਭੈਣ ਆ ਵੀ ਖਾ ਲਾ। ਆ ਪੈਲੀ ਪੁਲੀ ਤੇ ਬਾਅਦ ਦੀ ਗੱਲ ਵਾ, ਕੀ ਪਤਾ ਕਿਸੇ ਨੇ ਦੇਣੀ ਆ ਕਿ ਨਹੀਂ ਦੇਣੀ। ਕੱਲ ਨੂੰ ਕੋਈ ਭਣੇਵਾਂ ਭਤੀਆ ਹੀ ਨਹੀਂ ਲਿਆ ਕੇ ਬਾਹਰ ਲੈਣਾ।
ਰਮਨ, ਇਹ ਤੇ ਤੇਰੀ ਸੋਚ ਵਾ। ਅੱਜ ਅਸੀਂ ਉਹਨਾਂ ਨੂੰ ਖਵਾ ਲਾਂਗੇ, ਉਹਨਾਂ ਦਾ ਮੂੰਹ ਪਿਆ ਹੋਊਗਾ ਤੇ ਭਲਕੇ ਵਿਆਹੀਆਂ ਵੀ ਜਾਣਗੀਆਂ ਤਾਂ ਵੀ ਤਾਏ ਘਰ ਆਉਣਗੀਆਂ। ਤੇ ਜਦੋਂ ਅਸੀਂ ਖਵਾਲਣਾ ਪਿਆਲਣਾ ਕੱਖ ਨਹੀਂ ਤੇ ਮੁੜ ਕੇ ਉਹਨਾਂ ਸਾਡੇ ਘਰ ਕੀ ਕਰਨ ਆਉਣਾ?
ਬਗਾਨੇ ਪੁੱਤ ਨਹੀਂ ਆਉਣ ਦਿੰਦੇ ਹੁੰਦੇ। ਜਦੋਂ ਉਹਨੂੰ ਪਤਾ ਲੱਗੇ ਨਾ ਕਿ ਇੰਨੀ ਜਾਇਦਾਦ ਹੱਥ ਵਿੱਚ ਆਉਣ ਡਈ ਆ, ਉਹ ਤੁਹਾਡੇ ਵੱਲ ਆਉਣ ਦੇਣਗੇ? ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ?
ਰਮਨ, ਮਾਲ ਚਾੜ ਕੇ ਰੱਖੀ ਆ ਨਾ ਜਵਾਈਆਂ ਤੇ, ਆਉਂਦਿਆਂ ਦੀ ਆਓ ਭੁਗਤ ਕਰੀਏ, ਮੀਟ ਸ਼ਰਾਬ ਦਈਏ ਤੇ ਸ- ਵੇਖ ਜਵਾਈ ਆਉਂਦੇ ਕਿ ਨਹੀਂ ਆਉਂਦੇ।
ਲੈ ਖਾਣ ਦਾ ਕੀ ਮਤਲਬ ਆ? ਜਾਇਦਾਦ ਦਿੰਦਾ ਆਪਣੀ ਕੋਈ? ਉਹ ਨਹੀਂ ਮਿਲਣੀ, ਕਿੱਥੇ ਫਿਰਨ ਡਏ ਜੇ?
ਉਹ ਰਮਨ, ਤੂੰ ਹੌਸਲਾ ਕਰ, ਕੁੜੀਆਂ ਆਉਂਦੀਆਂ ਨਾ ਮੱਥੇ ਵੱਟ ਨਾ ਪਾਇਆ ਕਰ, ਜੋ ਕਹਿੰਦੀਆਂ ਤੇ ਦੇ ਦਿਆ ਕਰ ਤੇ ਬਾਕੀ ਮੇਰੇ ਕੰਮ ਵੇਖੀ ਤੂੰ ਫਿਰ।
ਉਤਲੀ ਦੁਨੀਆ ਦੇ ਵਿੱਚ ਹੀ ਡਏ ਆ। ਇੰਨੀਆਂ ਇੰਨੀਆਂ ਵਾ, ਹੁਣ ਤੋਂ ਮੈਂ ਖਵਾ ਲੈਣਾ ਸ਼ੁਰੂ ਕਰਦਾ। ਕਦੋਂ ਵੀਹਾਂ ਇੱਕੀਆਂ ਸਾਲਾਂ ਦੀਆਂ ਹੋਣਗੀਆਂ, ਕਦੋਂ ਵਿਆਹ ਹੋਣਾ ਉਹਨਾਂ ਦਾ ਤੇ ਕਦੋਂ ਜਵਾਈ ਆਉਣੇ ਆ, ਉਹਨਾਂ ਚਿਰ ਨੂੰ ਆਪਣੇ ਘਰ ਨੂੰ ਧੂ ਨਾ ਪਾਲਾਂ ਮੈਂ।
ਉਹ ਮੇਰੀ ਗੱਲ ਸੁਣ, ਇਹਨਾਂ ਨੇ ਪ੍ਰਾਹੁਣੇ ਨੂੰ ਦੱਸਿਆ ਕਰਨਾ ਵਾ ਵੀ ਤਾਈ ਬੜੀ ਚੰਗੀ ਆ। ਅਸੀਂ ਨਿੱਕੇ ਨਿੱਕੇ ਹੁੰਦੀਆਂ ਉਹਨਾਂ ਦੇ ਘਰੇ ਖੇਡਦੀਆਂ ਰਹੀਆਂ, ਸਭ ਕੁਛ ਤਾਈ ਦਿੰਦੀ ਹੁੰਦੀ ਸੀ।
ਆ ਇਹਨਾਂ ਬੜਾ ਦੱਸਣਾ ਸ਼ਦੈਣਾ ਜੀਆਂ ਨੇ। ਮੰਮੀ ਚੰਗੀ ਆ, ਮੰਮੀ ਤਾਂ ਡੱਕਦੀ ਹੋਣੀ ਆ, ਪਰ ਮਾਂ ਨਹੀਂ ਡੱਕਦੀ। ਸਾਰਾ ਕਸੂਰ ਮਾਂ ਦਾ ਵਾ। ਧੀਆਂ ਵਾ ਰਾਵਾਂ ਗਲੀਆਂ 'ਚ ਤੁਰੀਆਂ ਫਿਰਦੀਆਂ ਖੇਡਦੀਆਂ ਚੰਗੀਆਂ ਨਹੀਂ ਲੱਗਦੀਆਂ।
ਪਰ ਰਮਨ, ਇਹ ਬਗਾਨਾ ਘਰ ਵਾ, ਇਹ ਵੀ ਤੇ ਤਾਏ ਦਾ ਘਰ ਹੀ ਆ ਉਹਨਾਂ ਦੇ ਤਾਂ।
ਉਹ ਚੰਗਾ ਬਾਬਾ, ਤੁਸੀਂ ਤਾਂ ਮੇਰੀ ਗੱਲ ਸੁਣਨੀ ਨਹੀਂ ਹੁੰਦੀ। ਅੱਗੇ ਤੁਹਾਡਾ ਮੁੰਡਾ ਨਹੀਂ ਸੁਣਦਾ ਤੇ ਹੁਣ ਤੁਸੀਂ ਵੀ ਓਦਾਂ ਦੇ ਹੋ ਗਏ ਜੀ, ਹੱਦ ਹੋ ਗਈ ਆ।
ਸੋਨੇ ਨਹੀਂ ਤੇਰੀ ਇੱਥੇ। ਇਹਦਾ ਤਾਂ ਦਿਮਾਗ ਖਰਾਬ ਹੋ ਗਿਆ। ਅੱਜ ਵਿਚਾਰੀਆਂ ਨੂੰ ਮੂੰਹ ਲਾਵਾਂਗੇ ਤੇ ਭਲਕੇ ਆਉਣ ਜਾਣਗੀਆਂ ਤੇ ਕਿਤੇ ਗੱਲਬਾਤ ਹੋਣਗੇ ਤੇ ਆਪ ਹੀ ਕਹਿਣਗੀਆਂ, ਲੈ ਵੀ ਅਸੀਂ ਤਾਏ ਘਰ ਜਾਣਾ ਵਾ, ਤਾਏ ਨੂੰ ਜ਼ਮੀਨ ਦੇਣੀ ਆ। ਇਹਨੂੰ ਨਹੀਂ ਨਾ ਪਤਾ, ਇਹ ਜਨਾਨੀ ਵਾਲੀ ਗੱਲ ਮਾਰ ਛੱਡਦੀ ਆ।